ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ Bikram Majithia ਨੂੰ ਟਾਰਗੇਟ ਕਰ ਰਹੇ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਮੰਤਰੀ Bikram Majithia ਦੇ ਸਾਰੇ ਰਸਤੇ ਬੰਦ ਕਰ ਦਿੱਤੇ ਗਏ ਨੇ। ਇਹ ਤਾਂ ਆਲਰੇਡੀ ਭਵਿੱਖਬਾਣੀ Bikram Majithia ਦੇ ਵਕੀਲਾਂ ਵੱਲੋਂ ਕਰ ਦਿੱਤੀ ਗਈ ਹੈ ਕਿ ਮਲਟੀਪਲ ਕੇਸਾਂ ਦੀ ਤਿਆਰੀ ਪੰਜਾਬ ਸਰਕਾਰ Bikram Majithia ਦੇ ਵਿਰੁੱਧ ਕਰ ਰਹੀ ਹੈ। ਕਿਸੇ ਵੀ ਤਰ੍ਹਾਂ ਦੀ ਰਾਹਤ Bikram Majithia ਨੂੰ ਮਿਲਦੀ ਨਹੀਂ ਨਜ਼ਰ ਆ ਰਹੀ। ਹਾਲਾਂਕਿ ਪੂਰਾ ਤਾਮ ਝਾਮ ਝੋਕਿਆ ਜਾ ਰਿਹਾ ਹੈ Bikram Majithia ਦੇ ਵਕੀਲਾਂ ਵੱਲੋਂ। ਜਿਹੜਾ ਵਕੀਲ ਬੰਗਲੌਰ ਤੋਂ ਲੈ ਕੇ ਆਏ ਸੀ, ਉਹ ਮੈਦਾਨ ਵਿੱਚ ਵਿਚਾਲੇ ਛੱਡ ਕੇ ਜਿਹੜਾ ਹੈ ਚਲਿਆ ਗਿਆ ਹੈ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿਤੇ ਨਾ ਕਿਤੇ ਜਿੰਨੇ ਕੁ ਕੇਸ ਪੰਜਾਬ ਸਰਕਾਰ ਤਿਆਰੀ ਕਰ ਰਹੀ ਹੈ ਐਡ ਕਰਨ ਦੀ, ਦੋਸ਼ ਲਾਉਣ ਦੀ, ਕਿਉਂਕਿ 40,000 ਪੰਨਿਆਂ ਦੀ ਰਿਪੋਰਟ ਜਿਹੜੀ ਪੰਜਾਬ ਸਰਕਾਰ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਵੱਲੋਂ Bikram Majithia ਦੇ ਵਿਰੁੱਧ ਮੋਹਾਲੀ ਦੀ ਸਥਾਨਕ ਅਦਾਲਤ ਵਿੱਚ ਪੇਸ਼ ਕੀਤੀ ਗਈ ਹੈ, ਉਸ ਦੇ ਵਿੱਚ ਇੰਨੇ ਕੁ ਤੱਥ, ਇੰਨੇ ਕੁ ਸਬੂਤ, ਇੰਨੀਆਂ ਕੁ ਦਲੀਲਾਂ ਅਤੇ ਇੰਨੀਆਂ ਕੁ ਅਪੀਲਾਂ ਨੇ ਕਿ ਸਾਰੇ ਰਸਤੇ ਉਹ ਦਲੀਲਾਂ ਅਤੇ ਅਪੀਲਾਂ ਸੁਣਨ ਤੋਂ ਬਾਅਦ Bikram Majithia ਦੇ ਬੰਦ ਹੋ ਜਾਣਗੇ। ਜਿਹੜੇ ਰਸਤੇ ਦੇ ਵਿੱਚੋਂ ਬਾਹਰ ਆਉਣਾ ਚਾਹੁੰਦੇ ਨੇ Bikram Majithia, ਉਹ ਰਸਤੇ ਬੰਦ ਕੀਤੇ ਜਾ ਰਹੇ ਨੇ। ਇਵਨ ਦੋ ਗਨੀਵ ਕੌਰ ਮਜੀਠੀਆ ਨੇ ਭਾਵੇਂ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਹੈ ਕਿ ਮੈਂ ਆਪਣੀਆਂ ਜਾਇਦਾਦਾਂ ਦੇ ਹਵਾਲੇ ਪੰਜਾਬ ਸਰਕਾਰ ਨੂੰ ਨਹੀਂ ਦੇਣਾ ਚਾਹੁੰਦੀ, ਲੇਕਿਨ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਕਹਿ ਦਿੱਤਾ ਹੈ ਕਿ Bikram Majithia ਦੀ ਧਰਮ ਪਤਨੀ ਗਨੀਵ ਕੌਰ ਮਜੀਠੀਆ ਨੂੰ ਸੰਮਣ ਕਿਉਂ ਭੇਜੇ ਗਏ। ਇਹਨਾਂ ਨੂੰ ਲੈ ਕੇ ਹੁਣ ਪੰਜਾਬ ਸਰਕਾਰ ਆਪਣਾ ਹਵਾਲਾ ਦੇਵੇਗੀ। ਅਗਲਾ ਟਾਰਗੇਟ ਗਨੀਵ ਕੌਰ ਮਜੀਠੀਆ ਹੋਵੇਗਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ। ਵਿਜੀਲੈਂਸ ਨੇ 40,000 ਪੰਨਿਆਂ ਦੀ ਰਿਪੋਰਟ ਪੇਸ਼ ਕੀਤੀ ਹੈ। 700 ਕਰੋੜ ਰੁਪਏ ਦੀ ਬੇਨਾਮੀ ਜਾਇਦਾਦ ਜਿਹੜੀ ਹੈ, ਉਹ ਜਾਇਦਾਦ ਦੇ ਤੱਥ ਸਾਹਮਣੇ ਆਏ ਨੇ। ਇੱਕ ਇੱਕ ਤੱਥ ਤੇ ਕਿੱਥੋਂ ਕਿਵੇਂ ਪੈਸਾ ਟ੍ਰਾਂਸਫਰ ਕੀਤਾ, ਕਿਹਦੇ ਖਾਤੇ ਵਿੱਚ ਪਾਇਆ ਗਿਆ, ਕਿਵੇਂ ਕਾਲੇ ਧਨ ਨੂੰ ਚਿੱਟਾ ਪੈਸਾ ਬਣਾਇਆ ਗਿਆ, ਉਹ ਸਾਰੇ ਹਵਾਲੇ ਲਗਭਗ 400 ਬੈਂਕਾਂ ਦੇ ਖਾਤਿਆਂ ਨੂੰ ਲੈ ਕੇ ਸਾਹਮਣੇ ਆਏ ਨੇ। ਯਾਨੀ ਕਿ 10 ਸਾਲਾਂ ਦੇ ਵਿੱਚ Bikram Majithia ਪਹਿਲਾਂ ਤਾਂ ਵਿਧਾਇਕ, ਵਿਧਾਇਕ ਤੋਂ ਬਾਅਦ ਮੰਤਰੀ ਅਤੇ ਪੰਜਾਬ ਦੇ ਵਿੱਚ ਸੁਪਰ ਸੀਐਮ ਦੇ ਨਾਲ ਜਾਣੇ ਜਾਂਦੇ ਸੀ। ਸ਼੍ਰੋਮਣੀ ਅਕਾਲੀ ਦਲ ਵੱਲੋਂ ਜੋ ਵੀ ਗੱਲਬਾਤ ਕਰਦੇ ਸੀ, ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਨੂੰ ਮੰਨਣੀ ਪੈਂਦੀ ਸੀ। ਸੱਤਾ ਅਤੇ ਪਿੰਦੀ ਨੂੰ ਜਿਹੜੀ ਫੜਨ ਦੀਆਂ ਕੋਸ਼ਿਸ਼ਾਂ ਜਿਹੜੀਆਂ ਨੇ ਪੰਜਾਬ ਸਰਕਾਰ ਵੱਲੋਂ ਜਾਰੀ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਕੈਨੇਡਾ ਦੇ ਵਿੱਚੋਂ ਉਹਨਾਂ ਦੇ ਗਲ ਦੇ ਵਿੱਚ ਪਟੇ ਪਾ ਕੇ ਉਹਨਾਂ ਨੂੰ ਪੰਜਾਬ ਦੇ ਵਿੱਚ ਲਿਆਂਦਾ ਜਾਵੇਗਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਇਹਨਾਂ ਦੇ ਘਰਾਂ ਦੇ ਵਿੱਚ ਦੀਵਾਲੀ ਤੇ, ਦੁਸਹਿਰੇ ਤੇ, ਲੋਹੜੀ ਤੇ ਦੀਪਮਾਲਾ ਨਹੀਂ ਹੋਵੇਗੀ, ਕਿਉਂਕਿ ਇਹਨਾਂ ਨੇ ਪੰਜਾਬ ਦੀਆਂ ਮਾਵਾਂ ਅਤੇ ਭੈਣਾਂ ਦੀਆਂ ਰੰਗ ਬਰੰਗੀਆਂ ਚੁੰਨੀਆਂ ਚਿੱਟੀਆਂ ਕੀਤੀਆਂ ਨੇ। ਵਾਰ-ਵਾਰ ਕਦੇ ਮੋਹਾਲੀ ਦੀ ਸਥਾਨਕ ਅਦਾਲਤ ਦਾ, ਕਦੇ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦਾ ਦਰਵਾਜ਼ਾ Bikram Majithia ਵੱਲੋਂ ਖੜਕਾਇਆ ਜਾ ਰਿਹਾ ਹੈ, ਲੇਕਿਨ Bikram Majithia ਨੂੰ ਕਿਸੇ ਵੀ ਤਰ੍ਹਾਂ ਦੀ ਹਾਲੇ ਕੋਈ ਰਾਹਤ ਨਹੀਂ ਮਿਲੀ। ਇੱਕ ਫੈਸਲਾ ਆਵੇਗਾ ਕੱਲ੍ਹ ਨੂੰ, ਇੱਕ ਫੈਸਲਾ ਆਵੇਗਾ 6 ਸਤੰਬਰ ਨੂੰ, 2 ਸਤੰਬਰ ਨੂੰ ਫੈਸਲਾ ਆਵੇਗਾ ਕਿ ਉਹਦੀ ਬੈਰਕ ਬਦਲੀ ਜਾਣੀ ਚਾਹੀਦੀ ਹੈ ਜਾਂ ਨਹੀਂ, ਉਸ ਨੂੰ ਵੀਆਈਪੀ ਟਰੀਟ ਕੀਤਾ ਜਾਣਾ ਚਾਹੀਦਾ ਹੈ ਜਾਂ ਨਹੀਂ, ਕਿਉਂਕਿ ਲਗਭਗ 2.25 ਮਹੀਨਿਆਂ ਦੇ ਵਿੱਚ ਇੱਕ ਵਾਰ ਵੀ ਵੀਆਈਪੀ ਟਰੀਟ ਨਹੀਂ ਕੀਤਾ ਗਿਆ Bikram Majithia ਨੂੰ, ਕਿਉਂਕਿ Bikram Majithia ਨੇ ਜੇਲ੍ਹ ਦੇ ਵਿੱਚ ਬੈਠੇ ਗਾਰਲਿਕ ਬ੍ਰੈਡ, ਪਾਸਤੇ, ਨਿਊਡਲ ਅਤੇ ਮੈਗੀਆਂ ਅਤੇ ਸਪੈਸ਼ਲ ਖਾਣਾ ਮੰਗਿਆ ਸੀ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਸੀ ਕਿ ਤੁਹਾਨੂੰ ਬੈਂਗਣਾਂ ਵਾਲੀ ਤਰੀ ਤੇ ਆਲੂਆਂ ਵਾਲੀ ਸਬਜ਼ੀ ਮਿਲੇਗੀ ਵਿਦ ਛਿਲਕੇ, ਤੇ ਤੁਸੀਂ ਪੰਜਾਬ ਦੇ ਲੋਕਾਂ ਦਾ ਖੂਨ ਪੀਤਾ ਹੈ ਤੇ ਤੁਸੀਂ ਰਾਜ ਭਾਗ ਭਾਲਦੇ ਹੋ, ਨਾ ਤਾਂ ਤੁਹਾਡੇ ਘਰਾਂ ਦੇ ਵਿੱਚ ਦੀਪਮਾਲਾ ਹੋਵੇਗੀ ਤੇ ਨਾ ਤੁਸੀਂ ਜੇਲ੍ਹ ਦੀਆਂ ਸਲਾਖਾਂ ਤੋਂ ਬਾਹਰ ਆਓਗੇ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਮੁੱਛ ਦਾ ਸਵਾਲ ਬਣ ਗਿਆ ਹੈ Bikram Majithia। ਹਾਲਾਂਕਿ ਚੈਲੰਜ ਦੀ ਗੱਲ ਕਰੀਏ, ਧਮਕਾਇਆ, ਧਮਕੀਆਂ ਕਿਹਨੇ ਦਿੱਤੀਆਂ? ਉਹ ਸੀ ਖੁਦ Bikram Majithia। ਮੁੱਛਾਂ ਨੂੰ ਤਾਅ, ਪੱਟਾਂ ਨੂੰ ਥਾਪੀਆਂ ਮਾਰੀਆਂ ਜਾਣੀਆਂ ਅਤੇ ਕਹਿਣਾ ਕਿ ਭਗਵੰਤ ਮਾਨਾ ਤੇਰੇ ਚੀਕਾਂ ਕਢਵਾ ਦੇਵਾਂਗਾ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਐਡੀ ਵੱਡੀ ਕਾਰਵਾਈ Bikram Majithia ਤੇ ਕਰ ਦੇਣਗੇ, ਇਸ ਦਾ ਸ਼ਾਇਦ ਅੰਦਾਜ਼ਾ Bikram Majithia ਨੂੰ ਵੀ ਨਹੀਂ ਹੋਣਾ। Bikram Majithia ਲਗਾਤਾਰ ਟਾਰਗੇਟ ਹੋ ਰਹੇ ਨੇ ਪੰਜਾਬ ਪੁਲਿਸ, ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਵੱਲੋਂ। ਜੇਲ੍ਹ ਦੇ ਵਿੱਚ ਬੈਠੇ ਬਿਠਾਏ ਦੀਆਂ ਵੱਡੇ ਪੱਧਰ ਦੀਆਂ ਚੀਕਾਂ ਨਿਕਲ ਗਈਆਂ ਨੇ, ਕਿਉਂਕਿ ਮੋਹਾਲੀ ਦੀ ਸਥਾਨਕ ਅਦਾਲਤ ਨੇ ਪਟੀਸ਼ਨ ਬਿਲਕੁਲ ਜ਼ਮਾਨਤ ਵਾਲੀ ਰੱਦ ਕਰ ਦਿੱਤੀ ਹੈ। ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦਾ 6 ਸਤੰਬਰ ਤੋਂ ਬਾਅਦ ਹੋ ਸਕਦਾ ਹੈ ਕਿ ਜਿਹੜੇ ਦਸਤਾਵੇਜ਼, ਜਿਹੜੇ ਡਾਕੂਮੈਂਟਸ, ਜਿਹੜੇ ਸਬੂਤ, ਜਿਹੜੀਆਂ ਦਲੀਲਾਂ, ਜਿਹੜੀਆਂ ਅਪੀਲਾਂ, ਜਿਹੜਾ ਚਾਰ ਟਰੰਕ ਭਰੇ ਹੋਏ ਸਬੂਤਾਂ ਦੇ ਪੇਸ਼ ਕੀਤੇ ਗਏ ਨੇ, ਜੇਕਰ ਅਸੀਂ ਉਹਨਾਂ ਦੀ ਮੰਨੀਏ ਤਾਂ Bikram Majithia ਨੂੰ 1 ਸਾਲ ਤੋਂ ਲੈ ਕੇ ਲਗਭਗ 7.5 ਸਾਲ ਸਜ਼ਾ ਅਤੇ ਭਾਰੀ ਜੁਰਮਾਨਾ ਹੋ ਸਕਦਾ ਹੈ। ਕੱਲ੍ਹ ਪਤਾ ਲੱਗੇਗਾ ਉਹਦੀ ਬੈਰਕ ਬਦਲੀ ਜਾਣੀ ਕਿ ਨਹੀਂ ਜਾਣੀ ਜਾਂ ਸਜ਼ਾ ਹੋਣੀ ਕਿ ਨਹੀਂ ਹੋਣੀ। 6 ਸਤੰਬਰ ਨੂੰ ਫਾਈਨਲ ਫੈਸਲੇ ਆਉਣਗੇ Bikram Majithia ਦੇ ਵਿਰੁੱਧ ਵਿੱਚ ਜਾਂ ਹੱਕ ਵਿੱਚ। ਧੰਨਵਾਦ।